ਦਿਨ ਤੇ ਰਹਿ ਗਏ ਜੇ ਥੋੜ੍ਹੇ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜਿਹੜੇ ਟੈਲੀਫੋਨ ਕਰਦੇ ਕਿ ਚੰਗੇ ਬੰਦੇ ਸਰਪੰਚ ਨਾ ਬਣਨ।
ਬਿਲਕੁਲ ਠੀਕ ਹੈ ਜੀ।
ਇਸੇ ਕਰਕੇ ਕਾਗਜ਼ ਕੱਟਿਆ ਕਿ ਲੁੱਟ ਕੇ ਖਾ ਜਾਈਏ।
ਬਿਲਕੁਲ ਠੀਕ।
ਇਹਦੇ ਵਿੱਚ ਜਿਹੜੇ ਜਿਹੜੇ BDO ਨੇ ਪੈਸੇ ਕਢਾਏ ਨੇ, ਆ ਮੇਰੇ ਮੋਬਾਈਲ 'ਚ ਆ ਸਾਰਾ ਹੀ, ਉਹ BDO ਵੀ ਨਹੀਂ ਬਖਸ਼ੇ ਜਾਣਗੇ। ਉਹ ਪੰਚਾਇਤ ਸੈਕਟਰੀ, ਅੱਜ ਕਸਮ ਖਾਓ ਇੱਥੇ ਪਵਿੱਤਰ ਧਰਤੀ ਤੇ ਖੜੇ ਜੇ ਕਿ ਜਿਹੜਾ ਪੰਚਾਇਤ ਸੈਕਟਰੀ ਨੂੰ ਬਚਾਉਣ ਆ ਗਿਆ, ਉਹ ਮੇਰੇ ਘਰ ਨਹੀਂ ਵੜੇਗਾ। ਇਹ ਪੰਚਾਇਤ ਸੈਕਟਰੀ ਆਪਣੇ ਕੰਨ ਖੋਲ੍ਹ ਕੇ ਸੁਣ ਲੈਣ ਕਿ ਪਿੰਡਾਂ ਦੇ ਵਿੱਚ ਇਹ BDO ਜਿਹੜਾ ਇੱਥੇ ਫਿਰਦਾ, MP lead fund ਤੇ ਜਿਹੜੇ ਪੈਸੇ ਆਉਂਦੇ ਨੇ, ਉਹਨਾਂ ਨੂੰ ਵੀ ਰੱਖ ਕੇ ਬੈਠਾ। ਇਹ ਹੁਣ ਸਪੀਕਰ ਨਾਲ ਤੇ ਉੱਥੇ ਜਿਹੜੀ ਸਾਡੀ ਕਮੇਟੀ ਆ, ਉਹਦੇ 'ਚ ਗੱਲ ਕਰੂੰਗਾ ਕਿ ਗੁਰਦਾਸਪੁਰ ਦੇ ਪੈਸੇ ਜਿਹੜਾ ਮੈਂਬਰ ਪਾਰਲੀਮੈਂਟ ਦਿੰਦਾ, ਉਹਨਾਂ ਨੂੰ ਇਹ BDO ਕਿਉਂ ਰੱਖ ਕੇ ਬੈਠੇ ਨੇ। 3 ਕਰੋੜ ਨੂੰ ਕਹਿੰਦਾ ਮੈਂ ਜਵਾਬਦੇਹ ਹਾਂ, ਤੂੰ ਸਿਰਫ ਤੇ ਸਿਰਫ ਕੇਜਰੀਵਾਲ ਨੂੰ ਜਵਾਬਦੇਹ ਆ, ਤੂੰ ਪੰਜਾਬ ਦੇ 3 ਕਰੋੜ ਲੋਕਾਂ ਨੂੰ ਜਵਾਬਦੇਹ ਨਹੀਂ। ਉਹਦਾ ਨਾਂ ਹੀ ਲਿਆ ਤੇ ਪਿੱਛੋਂ ਬੋਲ ਪਏ। ਇਹ ਕਹਿੰਦਾ ਨਾ ਯੁੱਧ ਨਸ਼ਿਆਂ ਵਿਰੁੱਧ, ਕਹਿੰਦਾ ਜੀ ਹੁਣ ਦੂਜਾ ਫੇਜ਼ ਚਲਾਉਣ ਲੱਗੇ ਆ। ਮੈਂ ਕਹਿੰਦਾ ਪਹਿਲੋਂ ਆਪਣਾ ਤੇ ਨਸ਼ਾ ਛੱਡ ਦੇ, ਫੇਰ ਪੰਜਾਬ ਦੇ ਲੋਕਾਂ ਨੂੰ ਨਸ਼ੇ ਦੀ ਗੱਲ ਕਰੇ। ਕੇਂਦਰ ਸਰਕਾਰ ਵੀ ਰਲੀ ਆ। ਇਹ BJP ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਇੰਨੀ ਗੁੰਡਾਗਰਦੀ ਆ ਤੇ ਤੁਸੀਂ BJP ਵਾਲੇ, ਤੁਹਾਡੀ ਜ਼ੁਬਾਨ ਕਿਉਂ ਨਹੀਂ ਖੁੱਲਦੀ? ਇਹਨਾਂ 4 ਸਾਲਾਂ ਦੇ ਵਿੱਚ ਜਿਹੜਾ ਪੈਸਾ ਨਿਕਲਿਆ, ਕਰੋੜਾਂ ਚ ਟੋਨੀ ਨਿਕਲਿਆ ਪੰਚਾਇਤਾਂ ਦਾ, ਇਹ ਵੀ ਇਹਦਾ ਹਿਸਾਬ ਲਵਾਂਗੇ। ਕੰਧ ਤੇ ਲਿਖਿਆ ਕਿ ਨਾ ਆਮ ਆਦਮੀ ਆਵੇ ਤੇ ਨਾ ਅਕਾਲੀ ਦਲ ਆਵੇ, ਕਾਂਗਰਸੀ ਆਵੇ।
ਦੇਖੋ, ਪੰਚਾਇਤ ਇਲੈਕਸ਼ਨ ਤੇ ਪਹਿਲਾਂ ਹੀ ਉਹਨਾਂ ਨੇ ਕਾਂਗਰਸ ਦੇ ਕਾਗਜ਼ ਹੀ ਤਕਰੀਬਨ ਹੀ ਕੱਟ ਦਿੱਤੇ ਨੇ ਤੇ ਮੇਰੇ ਖਿਆਲ ਜਿਹੜੇ ਮੈਂਬਰ ਖੜੇ ਸੀ, ਉਹ ਵੀ ਸਾਰੇ ਹੀ ਕੱਟ ਦਿੱਤੇ ਨੇ, ਸਾਰੇ ਤਕਰੀਬਨ ਹੀ ਕੱਟ ਦਿੱਤੇ ਨੇ। ਇਹ ਇਲੈਕਸ਼ਨ ਨਹੀਂ, ਇਹ ਲੁੱਟ ਵਾਲੀ ਇਲੈਕਸ਼ਨ ਹੈ। ਪਰ ਫਿਰ ਵੀ ਜਿਹੜੇ ਖੜੇ ਨੇ, ਇਹਨਾਂ ਦਾ ਦੋ ਜਿਹੜੀ ਬਚੇ ਸੀਗੇ, ਮੇਰੇ ਖਿਆਲ ਉਹਨਾਂ ਨੂੰ ਪਤਾ ਨਹੀਂ ਲੱਗਾ ਹੋਣਾ ਕਿ ਕੌਣ ਖਲੋਤੇ ਨੇ, ਉਹ ਬਚ ਗਏ ਨੇ। ਸੋ ਇਹਦੇ ਚ KALANAUR ਦੀ ਇਲੈਕਸ਼ਨ ਚ ਮੈਂ ਇੱਕੋ ਹੀ ਇਹਨਾਂ ਨੂੰ ਸ਼ਹਿਰ ਵਾਲਿਆਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ 4 ਸਾਲ ਜਾਂ 4.25 ਸਾਲ ਹੋ ਗਏ ਨੇ, ਇੱਕ ਇਹਨਾਂ ਦੀ ਗਵਰਨਮੈਂਟ ਜਾਂ ਇਹਨਾਂ ਦਾ ਵਰਕਰ ਜਾਂ ਜਿਹੜੇ ਕੈਂਡੀਡੇਟ ਇਹਨਾਂ ਦੇ ਨੇ, ਉਹ ਇੱਕ ਵੀ ਦੱਸੇ ਕਿ ਇਹਨਾਂ KALANAUR ਦੇ ਵਿੱਚ ਕਿਹੜਾ ਕੰਮ ਕੀਤਾ। ਸਾਹਮਣੇ KALANAUR ਦੀ ਬਿਲਡਿੰਗ ਹਸਪੀਟਲ ਦੀ, ਉਹਦੇ 'ਚ ਜਿਹੜੇ ਮਸ਼ੀਨਾਂ ਪਈਆਂ ਸੀ, ਇਕਵਿਪਮੈਂਟ ਜਿਹੜੇ ਲਿਆਂਦੇ ਸੀ, ਐਕਸਰੇ ਮਸ਼ੀਨਾਂ ਜਾਂ ਹੋਰ ਕੋਈ ਸੀ, ਉਹ ਪਈਆਂ ਪਈਆਂ ਹੀ ਉਹਨਾਂ ਦੀ ਐਕਸਪਾਇਰੀ ਡੇਟ ਹੋ ਗਈ ਆ। ਹਸਪੀਟਲ ਦਾ ਦਰਵਾਜ਼ਾ ਇਹਨਾਂ ਕੋਲੋਂ ਨਹੀਂ ਖੁੱਲ੍ਹਿਆ। ਕਾਲਜ ਇੱਥੇ ਬਣਾਇਆ ਸੀ ਇਹਨਾਂ ਨੇ, ਉਹਦੇ 'ਚ ਕੀ ਉਹਨਾਂ ਕੋਲੋਂ ਸੜਕ ਨਹੀਂ ਬਣੀ। ਉੱਥੇ ਜਿਹੜੀ ਰੋਡ ਬਣਨੀ ਉਹ ਨਹੀਂ ਬਣੀ। ਉਹ ਵੀ ਹੁਣ ਮੈਂ ਪੈਸੇ ਦੇ ਕੇ ਬਣਾਊਂਗਾ MP fund ਚੋਂ। ਇਹ ਦੱਸੇ ਕਲਾਨੌਰ ਦੇ ਵਿੱਚ ਕਹਿੰਦੇ ਆ ਨਾ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਸਾਰੇ ਕਲਾਨੌਰ ਚੋਂ ਫਿਰ ਜੋ, ਸਾਰੇ ਡੇਰਾ ਬਾਬਾ ਨਾਨਕ ਚੋਂ ਫਿਰ ਜੋ, ਕਿਸੇ ਨੂੰ ਇੱਕ ਨੌਕਰੀ ਨਹੀਂ ਅਜੇ ਤੱਕ ਦੇ ਸਕੇ। ਤੋ ਇਸ ਕਰਕੇ ਮੈਂ ਇਹ ਗੱਲਾਂ ਤਾਂ ਕਹੀਆਂ ਨੇ ਕਿ ਕਲਾਨੌਰ ਵਾਲਿਆਂ ਨੂੰ, ਸ਼ਹਿਰ ਆ ਸਾਡਾ, ਮੇਨ ਸ਼ਹਿਰ ਆ, ਇਹਨਾਂ ਨੂੰ ਵੇਖਣਾ ਪਏਗਾ ਕਿ ਇਹਨਾਂ ਗੁੰਡਾਗਰਦੀ ਨੂੰ ਚੁਣਨਾ, ਗੈਂਗਸਟਰਾਂ ਨੂੰ ਚੁਣਨਾ, ਫਿਰੌਤੀ ਲੈਣ ਵਾਲਿਆਂ ਨੂੰ ਚੁਣਨਾ ਕਿ ਫਿਰੌਤੀ ਬਚਾਉਣ ਵਾਲਿਆਂ ਨੂੰ ਚੁਣਨਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਸੰਮਤੀ ਚੋਣਾਂ ਵਿੱਚ ਡੇਰਾ ਬਾਬਾ ਨਾਨਕ ਹਾਲ ਹੋਏ ਸੀਗੇ, ਲੱਗਦਾ ਵੀ ਇਦਾਂ ਵੀ ਇੱਥੇ ਵੀ ਹੋ ਸਕਦਾ?
ਇਹ ਤੇ ਵੇਖੋ, ਇਹ ਕੁਝ ਵੀ ਕਰ ਸਕਦੇ ਨੇ। ਜਿਹੜੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਂਦੇ ਨੇ ਤੇ ਬਾਅਦ ਚ ਮੁੱਖ ਮੰਤਰੀ ਭਿੱਜੀ ਬਿੱਲੀ ਵਾਂਗੂ ਬੈਠਾ ਸੀ, ਜਿਹੜੀ ਇਹਨਾਂ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਅਸੈਂਬਲੀ ਦੇ ਵਿੱਚ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਤੇ ਉਹਨਾਂ ਨੇ ਉੱਥੇ ਸੈਸ਼ਨ ਸੱਦਿਆ ਕਿ ਸਿਰਫ ਉਹਦੇ ਤੇ ਵਿਚਾਰ ਕੀਤੀ ਜਾਏ, ਜਿਸ ਤਰ੍ਹਾਂ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਸਰਕਾਰ ਨੇ ਸੱਦਿਆ ਸੀ, ਉਹਦੇ ਚ ਜੋ ਆਤਿਸ਼ੀ ਉੱਥੋਂ ਦੀ ਜਿਹੜੀ ਡਿਪਟੀ ਸੀਐਮ ਹੈ ਤੇ ਅੱਜ ਜਿਹੜੀ ਸਾਬਕਾ ਮੁੱਖ ਮੰਤਰੀ ਆ ਤੇ ਐਲਓਪੀ ਆ ਉੱਥੋਂ ਦੀ, ਉਹਨੇ ਜੋ ਗੁਰੂ ਤੇਗ ਬਹਾਦਰ ਗੁਰੂਆਂ ਬਾਰੇ ਜੋ ਸ਼ਬਦ ਬੋਲੇ ਸੀ, ਕਿ ਇਹ ਉਹਦੇ ਬਾਰੇ ਦੱਸਣਗੇ ਕਿ ਇਹਨਾਂ ਦੇ ਕੀ ਵਿਚਾਰ ਨੇ? ਉਲਟਾ ਜਿਨ੍ਹਾਂ ਨੇ ਕਿਹਾ ਕਿ ਇਹ ਬੋਲੀ ਆ, ਉਹਨਾਂ ਤੇ ਪਰਚੇ ਕਰ ਦਿੱਤੇ ਗਏ। ਤੇ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਫੋਰੈਂਸਿਕ ਜਾਂਚ ਕਰਾਈ ਆ? ਵੀਡੀਓ ਦੀ ਫੋਰੈਂਸਿਕ ਜਾਂਚ ਹੁੰਦੀ ਆ। ਮੇਰਾ ਨਹੀਂ ਖਿਆਲ ਕਿ ਪੰਜਾਬ ਪੁਲਿਸ ਦੇ ਕੋਲ ਉਹ ਚੀਜ਼ ਹੋਵੇ ਕਿ ਲੈਬੋਰਟਰੀ ਨਹੀਂ ਹੈਗੀ। ਤੋ ਇਹ ਜਿਹੜੇ ਝੂਠੇ ਪਰਚੇ ਹੁਣ ਯਾਰ ਜਗਬਾਣੀ ਵਾਲਿਆਂ ਤੇ ਕੀ ਇਹਨਾਂ ਨੇ ਕੱਲ ਪਰਚਾ ਕੀਤਾ ਕਿ ਨਹੀਂ ਕੀਤਾ? ਇਹੋ ਹੀ ਆ ਕਿ ਉਹ ਕਾਂਗਰਸੀਆਂ ਦੀ ਖਬਰ ਕਿਉਂ ਲਾਉਂਦੇ ਆ ਜਾਂ ਦੂਸਰੀ ਪਾਰਟੀ ਵਾਲਿਆਂ ਦੀ ਕਿਉਂ ਲਾਉਂਦੇ ਆ। ਤੇ ਇਹ ਆਜ਼ਾਦੀ ਦੇ ਉੱਤੇ ਵੀ, ਪ੍ਰੈਸ ਦੀ ਆਜ਼ਾਦੀ ਦੇ ਉੱਤੇ ਵੀ ਬੜਾ ਵੱਡਾ ਇਹ ਖਤਰਾ। ਉਹ ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਘਰਾਂ 'ਚ ਜਾਓ, ਉਹਨਾਂ ਕੋਲ ਪੁੱਛੋ ਕਿ ਜਿਨ੍ਹਾਂ ਦੀ ਵੋਟਾਂ ਬਾਰੇ ਤੁਸੀਂ ਸੋਚਦੇ ਹੋ, ਹਸਪੀਟਲ ਖੁਲਾਓਗੇ? ਮੇਰੇ ਟਾਈਮ ਤੇ 8 ਡਾਕਟਰਾਂ ਤੋਂ 8-9 ਡਾਕਟਰ ਰਹਿੰਦੇ ਸੀ ਔਰ ਹਰ ਬਿਮਾਰੀ ਦਾ ਇੱਥੇ ਡਾਕਟਰ ਸੀਗਾ। ਈਵਨ ਇੱਥੇ ਸਾਈਕੈਟ੍ਰਿਸਟ ਵੀ ਜਿਹਨੂੰ ਕਹਿੰਦੇ ਆ ਕਿ ਦਿਮਾਗੀ ਬਿਮਾਰੀਆਂ ਦਾ ਵੀ ਇੱਥੇ ਡਾਕਟਰ ਮੈਂ ਰੱਖਿਆ ਸੀ, ਜਿਹੜਾ 3 ਦਿਨ ਆਉਂਦਾ ਸੀ। ਕੀ ਲੈ ਕੇ ਆਉਣਗੇ?
ਕੀ ਦੱਸਣਗੇ ਕਿ ਦਵਾਈਆਂ ਕਿੱਥੇ ਨੇ? ਸਾਡੇ ਕੋਲ ਕਦੇ ਦਵਾਈਆਂ ਦੀ ਤੁਸੀਂ ਫਿਰਦੇ ਕਦੀ ਟੋਟ ਆਈ ਸੀ? ਨਹੀਂ। ਲੋਕਾਂ ਨੂੰ ਮਿਲਦੀਆਂ ਸੀ, ਉੱਥੋਂ ਮੈਂ ਹਸਪੀਟਲ 'ਚੋਂ ਦਵਾਉਂਦਾ ਸੀ, ਪਰਚੀ ਨਹੀਂ ਸੀ ਬਣ ਕੇ ਜਾਂਦੀ। ਇਹ ਸਾਰੀਆਂ ਚੀਜ਼ਾਂ ਦਾ ਮੈਂ ਉਹਨਾਂ ਨੂੰ ਕਿਹਾ ਕਿ ਜਾ ਕੇ ਉਹਨਾਂ ਕੋਲੋਂ ਜਵਾਬ ਮੰਗੋ। ਉਹ ਤੇ ਮੈਂ ਕਿਹਾ ਕਿ ਜਿਹੜੀਆਂ ਕਾਲਾਂ ਆਉਂਦੀਆਂ ਉਹਦੇ ਬਾਰੇ MLA ਜਾਂ ਇਹਨਾਂ ਦਾ ਕੋਈ ਬੰਦਾ ਜਵਾਬ ਦੇਵੇਗਾ? ਜਿਹੜੇ ਕਿੰਨੇ ਤੁਹਾਡੇ ਇੱਥੇ 10-12 ਦਾ ਤੇ ਜਿੰਨੇ ਹਸਪੀਟਲ ਆ, ਜਿੰਨੀਆਂ ਵੱਡੀਆਂ ਦੁਕਾਨਾਂ, ਸਾਰਿਆਂ ਨੂੰ ਕਾਲਾਂ ਆ ਗਈਆਂ ਤੇ ਅੱਜ ਵੀ ਆ ਰਹੀਆਂ। ਮੇਰੇ ਤੁਹਾਡੇ ਹੀ ਸ਼ਹਿਰ ਦਾ ਇੱਕ ਬੰਦਾ ਮੇਰੇ ਕੋਲ ਕੱਲ੍ਹ ਆਇਆ ਕਿ ਜੀ ਮੈਨੂੰ ਵੀ ਕਾਲ ਆ ਰਹੀ ਆ, ਤੇ ਮੈਂ ਕਿਹਾ ਤੂੰ ਉਹ ਆਪਣਾ ਮੋਬਾਈਲ ਬੰਦ ਕਰ ਗਿਆ। ਇੱਕ ਨਹੀਂ ਕਰਕੇ ਗਿਆ, ਪੰਜਾਂ ਛੇਆਂ ਬੰਦਿਆਂ ਨੇ ਕਲਾਨੌਰ 'ਚ ਹੀ ਬੰਦ ਕਰ ਦਿੱਤੇ ਨੇ ਮੋਬਾਈਲ, ਆਪਣੇ ਨੰਬਰ ਹੀ ਬਦਲ ਦਿੱਤੇ ਨੇ ਔਰ ਮੋਬਾਈਲ ਹੀ ਰੱਖਣਾ ਬੰਦ ਕਰ ਦਿੱਤਾ। ਕਹਿੰਦੇ ਜੀ ਅਸੀਂ WhatsApp ਕਾਲ ਹੀ ਬੰਦ ਕਰ ਦਿੱਤੀ, ਅਸੀਂ ਇੰਟਰਨੈਟ ਹੀ ਬੰਦ ਕਰ ਦਿੱਤਾ।
ਇੱਕ ਜਦੋਂ ਆਪਣਾ ਮੁੱਖ ਮੰਤਰੀ ਬੋਲਦੇ ਨੇ, ਜਾਣ ਲੱਗਿਆ ਸਰਕਾਰੀ ਪਾਗਲਖਾਨਾ ਖੋਲ੍ਹਣਾ ਪਏਗਾ, ਕੀ ਕਹੋਗੇ?
ਉਹਦੇ ਲਈ ਉਹਦੇ ਲਈ ਇੰਤਜ਼ਾਮ ਅਸੀਂ ਕਰ ਰਹੇ ਹਾਂ, ਉਹਨੂੰ ਹੀ ਭੇਜਾਂਗੇ ਉਹਦੇ 'ਚ। ਉਹਦੇ ਕੋਲ ਤੇ ਬਣਨਾ ਨਹੀਂ। ਪਹਿਲੋਂ ਮੈਂ ਉਹਨੂੰ ਕਹਿੰਦਾ ਕਲਾਨੌਰ ਤੇ ਡੇਰਾ ਬਾਬਾ ਨਾਨਕ ਵਾਲੇ ਤੇ ਖੋਲ੍ਹ ਜਾ, ਜਿੱਥੇ ਲੋਕਾਂ ਦੇ ਇਲਾਜ ਹੋਣੇ ਨੇ। ਤੇ ਜਿਹੜਾ ਤੇਰਾ ਬਣੇਗਾ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ, ਨੀਂਹ ਪੱਥਰ ਰੱਖ ਕੇ ਆਇਆ ਮੁੱਖ ਮੰਤਰੀ ਸਾਹਿਬ, ਸ਼ਰਮ ਆਉਣੀ ਚਾਹੀਦੀ ਹੈ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਅੱਜ ਤੱਕ ਮੈਡੀਕਲ ਕਾਲਜ ਨਾ ਖੁੱਲ੍ਹੇ ਤੇ ਦੂਸਰੇ ਨੂੰ ਪਾਗਲਖਾਨਾ ਜਿਹੜਾ ਨਾ, ਜਿੱਥੇ ਉਹ ਮੈਡੀਕਲ ਕਾਲਜ ਜਦੋਂ ਸਾਡੀ ਸਰਕਾਰ ਆਏਗੀ, ਕਿਉਂਕਿ ਇਹਨੂੰ ਦੂਰ ਨਹੀਂ ਅਸੀਂ ਭੇਜ ਸਕਦੇ, ਉਸ ਪਾਗਲਖਾਨੇ 'ਚ ਇੱਕ ਸਾਈਕੈਟ੍ਰਿਸਟ ਵਾਰਡ ਬਣਾਇਆ ਜਾਏਗਾ, ਉਹਦੇ 'ਚ ਇਸ ਮੁੱਖ ਮੰਤਰੀ ਨੂੰ ਭਰਤੀ ਕੀਤਾ ਜਾਏਗਾ।
18 ਤਰੀਕ।
ਬੰਦੇ ਸਾਡੇ ਦੌੜੇ ਨਹੀਂ ਸੀ, ਖਲੋਤੇ ਸੀ। ਤੇ ਜੇ ਪੁਲਿਸ ਦੀ ਗੁੰਡਾਗਰਦੀ ਦੇ ਨਾਲ, ਮੈਂ ਇਹਨਾਂ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਆਪ ਨੂੰ ਸੁਧਾਰ ਲਓ। ਹੁਣ ਮੈਂ ਬੋਲਦਿਆਂ ਵੀ ਕਿਹਾ ਕਿ ਕਿਸੇ ਜਿੰਨੇ ਕਾਂਗਰਸੀ ਵਰਕਰਾਂ ਦੇ ਉੱਤੇ ਕਿਸੇ ਨੇ ਵੀ ਤਸ਼ੱਦਦ ਕੀਤਾ, ਉਹਨੂੰ ਮੇਰੇ ਘਰ ਨਾ ਲੈ ਕੇ ਆਇਓ। ਜੇ ਵਰਕਰ ਵੀ ਕੋਈ ਉਹਨਾਂ ਦੀ ਮਦਦ ਤੇ ਆਏਗਾ, ਉਸ ਵਰਕਰ ਨੂੰ ਵੀ ਘਰੋਂ ਬਾਹਰ ਕੱਢਿਆ ਜਾਏਗਾ। ਹੁਣ ਰਾਮ ਰਾਜ ਆਏਗਾ, ਗੁੰਡਾ ਰਾਜ ਨਹੀਂ ਆਏਗਾ।
ਧੰਨਵਾਦ।